ਮੋਟਰਸਾਈਕਲ ਤੇ ਕੀਤਾ ਮਧੂਮੱਖੀਆਂ ਨੇ ਅਟੈਕ, ਕਾਰਨ ਸੁਣ ਕੇ ਹੋ ਜਾਵੋਗੇ ਹੈਰਾਨ। ਅਕਸਰ ਹੀ ਕਈ ਵਾਰ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਨੇ ਜਿਹੜੀਆਂ ਕਿ ਹਾਸੇ ਅਤੇ ਹੈਰਾਨੀ ਦਾ ਕਾਰਨ ਬਣ ਜਾਂਦੀਆਂ ਨੇ। ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ, ਇੱਕ ਮੋਟਰਸਾਈਕਲ ਤੇ ਮਖਿਆਲ ਲੱਗਿਆ ਦਿਖਾਈ ਦੇ ਰਿਹਾ ਏ। ਦਰਅਸਲ ਇਸ ਮੋਟਰਸਾਈਕਲ ਵਾਲਾ ਵਿਅਕਤੀ ਆਪਣੇ ਖੇਤ ਕੋਲ ਮੋਟਰਸਾਈਕਲ ਖੜਾ ਕੇ ਆਪਣੀ ਕਣਕ ਨੂੰ ਦੇਖਣ ਚਲਿਆ ਜਾਂਦਾ ਏ ਅਤੇ ਜਦੋਂ ਉਹ ਆਪਣੇ ਖੇਤਾਂ ਵੱਲ ਗੇੜਾ ਮਾਰ ਕੇ ਵਾਪਸ ਆਉਂਦਾ ਏ ਤਾਂ ਉਸਦੇ ਮੋਟਰਸਾਈਕਲ ਤੇ ਪਤਾ ਨਹੀਂ ਕਿੱਥੋਂ ਆ ਕੇ ਮਖਿਆਲ ਦੀਆਂ ਮੱਖੀਆਂ ਬੈਠ ਜਾਂਦੀਆਂ ਨੇ। ਮਖਿਆਲ ਦੀਆਂ ਮੱਖੀਆਂ ਵੀ ਇੰਨੀਆਂ ਹੁੰਦੀਆਂ ਨੇ ਕਿ ਵਿਅਕਤੀ ਦੇਖ ਕੇ ਹੈਰਾਨ ਹੋ ਜਾਂਦਾ ਏ। ਉੱਥੋਂ ਲੰਘ ਰਹੇ ਹੋਰ ਲੋਕ ਵੀ ਮਖਿਆਲ ਨੂੰ ਦੇਖ ਕੇ ਬਹੁਤ ਹੈਰਾਨ ਹੋ ਜਾਂਦੇ ਨੇ। ਇਹਨਾਂ ਮੱਖੀਆਂ ਨੂੰ ਭਜਾਉਣ ਲਈ ਮੋਟਰਸਾਈਕਲ ਦੇ ਕੋਲ ਪਰਾਲੀ ਦੀ ਅੱਗ ਲਗਾ ਕੇ ਧੂੰਆਂ ਵੀ ਕੀਤਾ ਜਾਂਦਾ ਏ, ਪਰ ਮੱਖੀਆਂ ਉੱਠਦੀਆਂ ਹੀ ਨਹੀਂ। ਜਿਸ ਤੋਂ ਬਾਅਦ ਮੱਖੀਆਂ ਨੂੰ ਭਜਾਉਣ ਲਈ ਲੋਕ ਵੱਖੋ ਵੱਖਰੀਆਂ ਸਲਾਹਾਂ ਦੇਣ ਲੱਗ ਜਾਂਦੇ ਨੇ। ਜਦੋਂ ਕਾਫੀ ਕੁਝ ਕਰਨ ਤੋਂ ਬਾਅਦ ਵੀ ਮਖਿਆਲ ਨਹੀਂ ਉੱਡਦਾ ਤਾਂ ਮੋਟਰਸਾਈਕਲ ਵਾਲਾ ਵਿਅਕਤੀ ਵਿਚਾਰਾ ਮੋਬਾਈਲ ਕੱਢ ਕੇ ਵੀਡੀਓ ਬਣਾਉਣ ਲੱਗ ਜਾਂਦਾ ਏ। ਸੋ ਕਦੇ-ਕਦੇ ਇਹੋ ਜਿਹੀਆਂ ਗੱਲਾਂ ਵੀ ਹੋ ਜਾਂਦੀਆਂ ਨੇ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।